ਬੈਂਕਾਂ ਵੱਲੋਂ ਫੜੀਆਂ ਹੋਈਆਂ ਗੱਡੀਆਂ ਦੀ ਤਰੀਕ ਆ ਗਈ। ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖ ਰਿਹਾ, ਤਰੀਕ ਨੂੰ ਜਰੂਰ ਨੋਟ ਕਰ ਲਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀਆਂ ਗੱਡੀਆਂ ਦਿਖਾਵਾਂਗੇ ਵੀ ਜਿਹੜੀਆਂ ਜਿਹੜੀਆਂ ਦੀ ਨਿਲਾਮੀ ਹੋਊਗੀ। ਵੀਡੀਓ ਧਿਆਨ ਨਾਲ ਦੇਖ ਲਿਓ, ਤਰੀਕ ਲਿਖੀ ਹੋਈ ਨੀਚੇ ਬਾਈ ਸਤੰਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ ਨੂੰ ਪਿੰਡ ਗਹੌਰ ਲੁਧਿਆਣੇ ਦੇ ਵਿੱਚ ਸ਼੍ਰੀ ਰਾਮ ਆਟੋਮੋਲ ਲੁਧਿਆਣੇ 'ਚ ਬੋਲੀ ਹੋਊਗੀ। ਕਮਰਸ਼ੀਅਲ ਗੱਡੀਆਂ ਦੀ ਗੱਲ ਕਰੀਏ, ਪਿਕਅਪ ਵਗੈਰਾ, ਬਾਕੀ ਆਹ ਟਾਟਾ ਏਸ ਵਰਗੇ, ਠੀਕ ਹੈ, ਮਹਿੰਦਰਾ ਬਲੈਰੋ ਪਿਕਅਪ ਆ ਗਈਆਂ। ਕਮਰਸ਼ੀਅਲ ਗੱਡੀਆਂ ਦਾ ਸਟਾਕ ਚੱਲ ਰਿਹਾ ਜੋ ਹੁਣ ਤੁਸੀਂ ਵੀਡੀਓ ਦੀ ਸਕਰੀਨ ਤੇ ਦੇਖ ਰਹੇ ਹੋਗੇ, ਠੀਕ ਹੈ ਜੀ। ਆ ਤੁਹਾਡੇ ਸਾਹਮਣੇ ਕਿਸੇ ਭਰਾ ਨੇ ਕੰਮ ਕਾਰ ਤੋਰਨ ਦੇ ਲਈ ਕਹਿੰਦਾ ਯਾਰ ਵੀ ਮੈਂ ਘੱਟ ਕੁ ਪੈਸੇ ਲਾਉਣੇ ਆ, ਮੈਨੂੰ ਗੱਡੀ ਕਿੱਥੋਂ ਮਿਲ ਜੂ, ਤਾਂ ਦੇਖ ਲਓ ਇਹਨਾਂ ਦੀ ਬੋਲੀ ਵੀ ਹੋਊਗੀ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਲਾਈਨ ਪ੍ਰਾਈਵੇਟ ਨੰਬਰ ਗੱਡੀਆਂ ਦੀ। ਆ ਜਿੱਥੇ ਤੱਕ ਤੁਹਾਡੀ ਨਿਗਾਹ ਪੈਂਦੀ ਹੈ ਮਿੱਤਰੋ, ਪ੍ਰਾਈਵੇਟ ਗੱਡੀ ਹਰ ਤਰ੍ਹਾਂ ਦੀ, ਸਿਡਾਨ, ਐਸ ਯੂ ਵੀ, ਠੀਕ ਹੈ, ਤੇ ਆਪਣੀ ਆਹ ਦੇਖ ਲਓ ਸਾਰੀਆਂ ਗੱਡੀਆਂ ਤੇ ਪੰਜਾਬ ਨੰਬਰ ਦੀਆਂ ਗੱਡੀਆਂ, ਲੋਕਲ ਨੰਬਰ ਕਾਰਾਂ ਵਾਧੂ ਨੇਗੀਆਂ ਉਰੇ। ਆਹ ਦੇਖ ਲਓ ਜੀ, ਹਰ ਤਰ੍ਹਾਂ ਦੇ ਮਤਲਬ ਤੁਹਾਨੂੰ ਗੱਡੀ ਜਿਹੇ ਜਿਹੀ ਕਹੋਗੇ ਯਾਰ, ਮਤਲਬ ਇੱਕ ਤੋਂ ਇੱਕ ਗੱਡੀ ਇੱਥੇ ਪਈ ਹੈ। ਆਪਾਂ ਤੁਹਾਨੂੰ ਵੀਡੀਓ ਤਾਂ ਹੀ ਦਿਖਾ ਰਹੇ ਹਾਂ ਵੀ ਤੁਹਾਨੂੰ ਇਹ ਅੰਦਾਜ਼ਾ ਹੋ ਜੇ ਵੀ ਯਾਰ ਉੱਥੇ ਗਏ ਆ ਵੀ ਗੱਡੀਆਂ ਕਿਹੋ ਜਿਹੀਆਂ ਹੋਣਗੀਆਂ। ਦੇਖ ਲਓ ਪੋਲੋ ਖੜੀ ਹੈ, ਠੀਕ ਹੈ। ਆਹ ਦੇਖ ਲਓ ਕਮਰਸ਼ੀਅਲ ਦੀਆਂ ਨਵੀਆਂ ਨਵੀਆਂ ਡਿਜ਼ਾਇਰਾਂ, ਵਿੱਚੇ ਪ੍ਰਾਈਵੇਟ ਨੰਬਰ ਪੰਜ ਸੀਟਰ ਵੀ ਗੱਡੀਆਂ ਮਿਲਣਗੀਆਂ। ਸੱਤ ਸੀਟਰ ਦਾ ਸਟਾਕ ਦੇਖ ਕੇ ਤਾਂ ਤੁਸੀਂ ਐਂ ਕਹੋਗੇ ਕਿ ਬਾਈ ਯਾਰ ਸਿਰਾ ਨਹੀਂ ਕਰਿਆ ਪਿਆ। ਵਰਨਾ ਫਲੂਡਿਕ ਵਰਗੀਆਂ ਗੱਡੀਆਂ, ਡਿਜ਼ਾਇਰਾਂ ਡਜ਼ੂਰਾਂ, ਮਾਈਕਰਾ ਮੁਈਕਰਾ ਲਿਆ। ਦੇਖ ਲਓ ਬਾਈ, ਇਹ ਆ ਗਈਆਂ ਆਪਣੀਆਂ ਸੈਡਾਨ ਕਾਰਾਂ, ਵਰਨਾ ਦੀਆਂ ਵਾਧੂ ਕਲੈਕਸ਼ਨ। ਜਿਹੜਾ ਭਰਾ ਕਹਿੰਦੇ ਨੇ ਕਿ ਵਰਨਾ ਹੀ ਲੈਣੀ ਹੈ, ਅਮੇਜ ਖੜੀ ਹੈ, ਹੋਂਡਾ ਅਮੇਜ ਆ ਗਈ ਸੱਤ ਸੀਟਰ ਜੀ, ਐਕਸ ਯੂ ਵੀ ਪੰਜ ਸੌ, ਠੀਕ ਹੈ, ਵੈਂਟੋ ਆ ਗਈ, ਹੋਂਡਾ ਸਿਵਿਕ ਆ ਗਈ, ਇਹ ਵੀ ਸਿਵਿਕ ਆ ਗਈ। ਤੇ ਮਤਲਬ ਮੈਂ ਤੁਹਾਨੂੰ ਫਟਾਫਟ ਦਿਖਾ ਦਿੰਦਾ ਇੱਕ ਵਾਰੀ ਵੀਡੀਓ ਚੱਲਦੇ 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 ਤੁਹਾਨੂੰ ਅੰਦਾਜ਼ਾ ਜਿਹਾ ਹੋ ਜੇ ਹਨਾ ਬਈ ਯਾਰ ਉੱਥੇ ਅਸੀਂ ਜਾ ਰਹੇ ਹਾਂ ਤਾਂ ਕਿਹੜੀਆਂ ਕਿਹੜੀਆਂ ਗੱਡੀਆਂ ਹੋਣਗੀਆਂ। ਸੈਡਾਨ ਕਾਰਾਂ ਦੀ ਲਾਈਨ ਹੈ ਜੀ ਇਹ, ਗੱਡੀਆਂ ਵਾਧੂ ਮਿੱਤਰੋ, ਇੱਕ ਤੋਂ ਇੱਕ ਕਾਰ ਖੜੀ ਹੈਗੀ। ਤੇ ਇੱਕ ਚੀਜ਼ ਸੱਚੋ ਹੋਰ ਤੁਹਾਨੂੰ ਦੱਸ ਦੇਣਾ ਸਾਰਿਆਂ ਨੂੰ, ਜੀ ਐਸ ਟੀ ਘਟਣ ਕਰਕੇ ਪੁਰਾਣੀਆਂ ਗੱਡੀਆਂ ਦੇ ਰੇਟ ਵੀ ਘਟ ਗਏ। ਜੇ ਕਿਸੇ ਭਰਾ ਨੂੰ ਨਹੀਂ ਪਤਾ ਦੱਸ ਦਈਏ, ਬਹੁਤ ਜ਼ਿਆਦਾ ਫਰਕ ਪੈ ਗਿਆ, ਪੰਜਾਹ ਪੰਜਾਹ ਲੱਖ ਲੱਖ ਤੱਕ ਦਾ ਪੁਰਾਣੀ ਗੱਡੀ ਦੇ ਰੇਟ ਦੇ ਵਿੱਚ ਫਰਕ ਪੈ ਗਿਆ। ਇਹ ਆ ਗਈ ਜੀ ਸੱਤ ਸੀਟਰ ਵਿੱਚੇ ਪੰਜ ਸੀਟਰ ਦੋਨੋਂ ਨੇਗੀਆਂ, ਤੇ ਆਰਟੀਗਾ ਵਰਗੀਆਂ ਗੱਡੀਆਂ ਮਿਲ ਜਾਣਗੀਆਂ ਦੇਖ ਲਓ। ਤੇ ਇਕੋ ਸਪੋਰਟ, ਟੋਇਟਾ ਇਨੋਵਾ, ਆਰਟੀਗਾ ਫੇਰ ਮਹਿੰਦਰਾ ਐਗਜ਼ੈਲੋ, ਤੇ ਆਹ ਆ ਗਈ ਜੀ ਆਪਣੀ ਕਮਰਸ਼ੀਅਲ ਐਂਬੂਲੈਂਸ ਬਣਾਈ ਹੋਈ ਹੈ ਇਹਨਾਂ ਨੇ। ਤੇ ਆਹ ਆ ਗਈਆਂ ਵੱਡੀਆਂ ਟਾਟਾ ਫੋਰਸ ਦੀਆਂ ਆਪਾਂ ਕਹਿ ਦਿੰਦੇ ਹੁੰਦੇ ਹੈਗੇ, ਜਿਨ੍ਹਾਂ ਨੇ ਟਰੈਵਰ ਟੈਂਪੂ ਕਹਿ ਦਿੰਦੇ ਨੇ। ਉਸ ਤੋਂ ਬਾਅਦ ਆ ਗਿਆ ਟਰੱਕਾਂ ਦੀ ਲਾਈਨ, ਆ ਦੇਖ ਲਓ ਜੀ। ਹੁਣ ਇਹਨਾਂ ਦਾ ਹਿਸਾਬ ਹੁੰਦਾ ਜੀ ਚੱਕਿਆਂ ਦਾ, ਕੋਈ ਬਾਰਾਂ ਚੱਕੀ ਬੋਲ ਦਿੰਦਾ, ਕੋਈ ਚੌਦਾਂ, ਕੋਈ ਸੋਲਾਂ, ਕੋਈ ਅਠਾਰਾਂ, ਹਨਾ, ਅਲੱਗ-ਅਲੱਗ ਜਿਵੇਂ ਤੁਹਾਨੂੰ ਆਪਦੀ ਲੱਗਦਾ ਉਸ ਹਿਸਾਬ ਨਾਲ ਹੈ। ਉਸ ਤੋਂ ਬਾਅਦ ਟਰੈਕਟਰ ਦੇਖ ਲਓ ਜੀ, ਕਿਸੇ ਭਰਾ ਨੇ ਟਰੈਕਟਰ ਵੀ ਲੈਣੇ ਦਾ, ਟਰੈਕਟਰਾਂ ਦੀ ਵੀ ਨਿਲਾਮੀ ਹੋਊਗੀ, ਆਹ ਦੇਖ ਲਓ। ਤੇ ਇਹ ਜਿਹੋ ਜਿਹੀ ਕੰਡੀਸ਼ਨ 'ਚ ਫੜੇ ਜਾਂਦੇ ਨੇ ਉਹੋ ਜਿਹੇ ਨੇ।